ਸਤਿ ਸ੍ਰੀ ਅਕਾਲ, ਸਲਾਮ ਸਾਰੇ ਭਰਾਵਾਂ ਨੂੰ। ਮਿੱਤਰੋ, ਮੈਂ ਦੋ ਤਿੰਨ ਲਾਈਨਾਂ ਹੀ ਬੋਲਣੀਆਂ, ਬਾਕੀ ਤੁਸੀਂ ਆਪੇ ਸਮਝ ਜਾਣਾ। ਜੇ ਕੁਝ ਚੋਂ ਚੰਗਾ ਲੱਗਾ ਤੇ ਅੱਗੇ ਜ਼ਰੂਰ ਸਾਂਝਾ ਸ਼ੇਅਰ ਕਰ ਦਿਓ। ਜੇ ਕੋਈ ਗਲਤੀ ਵਿੱਚ ਲੱਗੀ ਤੇ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਮਿੱਤਰੋ, ਆਪਣੇ ਆਇਆ ਹੋਵੇ ਕੋਈ ਮਹਿਮਾਨ, ਪਹਿਲੇ ਦਿਨ ਤੜਕਾ ਬੱਕਰੇ ਨੂੰ ਤੇ ਦੂਜੇ ਦਿਨ ਲਈ ਹੋਵੇ ਦੇਸੀ ਕੁੱਕੜ ਦੀ ਜਾਨ। ਫਿਰ ਲਗਭਗ ਚਾਰ ਪੰਜ ਦਿਨ ਚੱਲਦਾ ਰਿਹਾ ਹੋਵੇ ਸੇਮ ਸਮਾਨ। ਫਿਰ ਆਖਰ ਨੂੰ ਉਹ ਘਰ ਨੂੰ ਮੁੜ ਗਿਆ ਨੌਜਵਾਨ। ਕੁਝ ਸਮੇਂ ਬਾਅਦ ਸਾਡੀ ਬਦਨਾਮੀ ਪਿਆ ਸੀ ਕੋਈ ਕਰਦਾ, ਤੇ ਜਿਹਦੀ ਕੀਤੀ ਸੀ ਤਾਜੀ ਤਾਜੀ ਖਾਤਰਦਾਰੀ, ਪਿੱਛੇ ਖੜਾ ਉਹ ਹਾਂ ਵਿੱਚ ਹਾਮੀ ਪਿਆ ਸੀ ਭਰਦਾ। ਹੁੰਦੀ ਪਹੁੰਚ ਗਏ ਹੋਣੀ ਨੇ। ਬਸ ਫੇਰ ਕੀ ਸੀ, ਇਹ ਚੀਜ਼ ਵੇਖ ਕੇ ਚੜ੍ਹ ਗਿਆ ਧੱਪ। ਇਸ ਚੀਜ਼ ਦਾ ਸੇਕ ਫਿਰ ਪਹੁੰਚ ਗਿਆ ਲਹਿੰਦੇ ਪੰਜਾਬ ਤੱਕ। ਲਹਿੰਦੇ ਵਾਲੇ ਕਹਿੰਦੇ, ਉਹ ਅਸੀਂ ਸਿਰ ਦਾ ਬਣਾ ਕੇ ਰੱਖਿਆ ਸੀ ਤਾਜ, ਕਿੱਥੇ ਰਹਿ ਗਈ ਖਾਤਰਦਾਰੀ 'ਚ ਕਮੀ? ਕਹਿੰਦੇ, ਸਾਨੂੰ ਤਾਂ ਇੱਕੋ ਚੀਜ਼ ਵੇਖ ਕੇ ਚੜ੍ਹੇ ਨੇ ਸਾੜੇ। ਉਹ ਸਾਡੀ ਬਦਨਾਮੀ ਕਰਨ ਵਾਲਾ ਕਰੀ ਜਾਵੇ, ਪਿੱਛੇ ਕਿਹੜਾ ਇਹ ਕੋਈ ਤਾੜੀਆਂ ਮਾਰੇ। ਇਹ ਤੇ ਜੇਬਾਂ ਨੂੰ ਹੱਥਾਂ 'ਚ ਪਾ ਲੈਂਦਾ, ਉੱਦਾਂ ਹੱਥ ਜੇਬਾਂ 'ਚ ਹੁੰਦੇ ਨੇ। ਮੈਨੂੰ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸਪੀਚ ਯਾਦ ਆ ਗਈ ਸੀ। ਕਹਿੰਦਾ, ਵੇਖੋ ਜੀ ਨਿਕੰਮੀ ਸਰਕਾਰ ਦੇ ਕੰਮ, ਪਚਾਸੀ ਸਾਲ ਦੀ ਬੀਬੀ, ਉਹਦੇ ਪੇਟੀ ਦੀ ਸ਼ਰਾਬ ਪਾਤੀ। ਪਿਓ ਦਾ ਪੁੱਤ ਸ਼ਰਾਬ ਦੀ ਪੇਟੀ ਨਾ ਆਖੇ, ਪੇਟੀ ਦੀ ਸ਼ਰਾਬ ਪਾਤੀ। ਬਾਕੀ ਕੁਝ ਲਾਈਨਾਂ ਲੱਗੀਆਂ, ਵਧੀਆ ਲੱਗੀਆਂ ਹੋਣ ਤਾਂ ਅੱਗੇ ਜ਼ਰੂਰ ਸਾਂਝੀਆਂ ਕਰ ਦਿਓ ਮੇਰੇ ਵੀਰ। ਫਿਰ ਮਿਲਾਂਗੇ, ਰੱਬ ਰਾਖਾ।